ਚੈਨਲ Punjab Aala podcast ਤੇ ਮੈਂ ਕੁਲਵਿੰਦਰ ਔਲਖ ਫਿਰ ਤੋਂ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਸਾਡੇ ਨਾਲ ਨੇ ਕਿਸਾਨ ਭਰਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਭੰਗਝੜੀ ਪਿੰਡ ਦੇ ਸਰਦਾਰ ਬਲਜੀਤ ਸਿੰਘ। ਤੇ ਆਹ ਤੁਸੀਂ ਮੇਰੇ ਪਿੱਛੇ ਲਸਣ ਵੇਖ ਰਹੇ ਹੋ, ਇਹ ਲਗਭਗ 10 ਕੁਇੰਟਲ ਦੇ ਲਗਭਗ ਹੈ ਜਿਹੜਾ ਉਹ ਲਸਣ ਪਿਆ ਇੱਥੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਬਾਈ ਜੀ ਨੇ ਇਹ ਲਸਣ ਹੈ ਜਿਹੜਾ ਉਹ ਕਿਸਾਨ ਭਰਾਵੋ ਇਹ ਬੀਜ ਦੇ ਰੂਪ ਦੇ ਵਿੱਚ ਵੇਚਣਾ ਹੈ। ਤੇ ਅੱਜ ਤੁਹਾਨੂੰ ਦੱਸਾਂਗੇ ਵੀ ਲਸਣ ਨੂੰ ਸੰਭਾਲਣਾ ਕਿਵੇਂ ਹੈ। ਤੇ ਚਾਨਣ ਤੇ ਕਹਿ ਦਿੰਦੇ ਨੇ ਕਈ ਵੀ ਹਨੇਰਾ ਨਹੀਂ ਪੈਣਾ ਚਾਹੀਦਾ ਲਸਣ ਨੂੰ, ਤਾਂ ਆਪਾਂ ਤੁਹਾਨੂੰ ਦੱਸਾਂਗੇ ਵੀ ਲਸਣ ਨੂੰ ਸੰਭਾਲਣਾ ਕਿਵੇਂ ਹੈ। ਤਾਂ ਪਹਿਲਾਂ ਤਾਂ ਨਾ ਜੀ ਸਾਡੇ ਕਿਸਾਨ ਭਰਾਵਾਂ ਨੂੰ ਇਹ ਦੱਸੋ ਵੀ ਲਸਣ ਨੂੰ ਸੁਕਾਉਣ ਵੇਲੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ, ਫਿਰ ਆਪਾਂ ਸਾਂਭਣ ਦੀ ਗੱਲ ਕਰਾਂਗੇ।
ਠੀਕ ਹੈ ਜੀ। ਕਿਸਾਨ ਭਰਾਵਾਂ ਨੂੰ ਮੇਰੀ ਇਹੀ ਅਪੀਲ ਗਿਣ ਲਓ, ਗੁਜ਼ਾਰਿਸ਼ ਗਿਣ ਲਓ ਜੀ। ਮੰਨ ਲਓ ਕਿ ਅੱਜ ਤੋਂ 10-15 ਦਿਨ ਪਹਿਲਾਂ ਲਸਣ ਦੀ ਪਟਾਈ ਸ਼ੁਰੂ ਹੋਈ ਹੈ, ਫੁੱਲ ਜ਼ੋਰ ਆਈ। ਹੁਣ ਤਾਂ ਮੰਨ ਲਓ ਕਿਸੇ ਵਿਰਲੇ ਕਿਸਾਨ ਕੋਲੇ ਲਸਣ ਖੜੀ ਹੋਣੀ ਹੈ, ਅੱਬਲਮੇ ਤਾਂ ਪੱਟੀ ਬੈਠਾ। ਜਿਹੜੀ ਗੱਲ ਰਹਿ ਗਈ ਜੀ ਸੰਭਾਲਣ ਦੀ, ਇਹਨੂੰ ਲਸਣ ਨੂੰ ਪੱਟ ਕੇ ਛਾਵੇਂ ਸੁਕਾਉਣਾ ਜੀ, ਧੁੱਪੇ ਨਹੀਂ ਸੁਕਾਉਣਾ। ਮੰਨ ਲਓ ਧੁੱਪ ਤੋਂ ਆਹ ਵੇਖੋ, ਆਹ ਸਾਡੇ ਸ਼ੈੱਡ ਦੇ ਵਿੱਚ ਇੱਥੇ ਧੁੱਪ ਆਉਂਦੀ ਹੈ, ਉੱਥੇ ਅਸੀਂ ਗੰਢੀਆਂ ਦੇ ਉੱਤੇ ਪਰਾਲੀ ਪਾ ਰੱਖੀ ਹੈ ਜੀ। ਪਰਾਲੀ ਤਾਂ ਪਾਈ ਹੈ ਵੀ ਹਵਾ 'ਚ ਇਹ ਸੁੱਕ ਜੂਗੀ। ਸੁੱਕਣ ਤੋਂ ਬਾਅਦ ਅਸੀਂ ਇਹਨੂੰ ਆਹ ਇੱਕ ਦੋ ਦਿਨਾਂ ਦੇ ਵਿੱਚ ਹੁਣ ਸਣੇ ਭੂਕ ਹੀ ਇਹਨੂੰ ਮੰਨ ਲਓ ਕਮਰੇ ਦੇ ਵਿੱਚ ਇਸ ਤੱਕ ਅੰਦਰ ਲਾ ਦੇਣੀ ਹੈ ਜੀ। ਆਹ ਗੰਢੀ ਅੰਦਰ ਕਰ ਦਿਆਂਗੇ, ਐਂ ਘੇਰੇ ਲੋਟ ਲਾਈ ਜਾਵਾਂਗੇ, ਜਿਹੜੀ ਭੂਕ ਆ ਉਹ ਬਾਹਰ ਰਹਿ ਜੂਗੀ ਜੀ। ਇਹ ਉੱਥੇ ਪਈ ਮੰਨ ਲਓ ਸਟੋਰ ਹੋ ਜੂਗੀ ਤੇ ਬੀਆਂ ਵੇਲੇ ਅਸੀਂ ਇਹਨੂੰ ਕੋਈ ਮਹੀਨਾ 20 ਦਿਨ ਪਹਿਲਾਂ ਬੀਆਂ ਤੋਂ ਵੇਚਣੀ ਸ਼ੁਰੂ ਕਰ ਦਾਂਗੇ। ਇਹਦੀ ਸੇਲ ਹੋਊਗੀ। ਲਾਲ ਲਸਣ ਹੈ ਜੀ, ਇਹ ਪੂਰਾ ਤਕੜਾ ਗੰਢਾ ਹੁੰਦਾ ਜੀ। ਮੰਨ ਲਓ ਕਿ ਸਾਡੀ ਮਰਲੇ ਤੱਕ ਵੀ ਅਸੀਂ ਮੰਨ ਲਓ ਇਹਦੀ ਤੁਲਾਈ ਕਰਕੇ ਵੇਖੀ ਹੈ, ਮਰਲੇ ਚੋਂ ਇਹ 30 ਕਿਲੋ ਤੋਂ ਲੈ ਕੇ 40 ਕਿਲੋ ਤੱਕ ਨਿਕਲ ਆਉਂਦੀ ਹੈ। ਜੇ ਆਪਾਂ ਇਹ 100 ਰੁਪਏ ਕਿਲੋ ਵੀ ਮੰਨ ਲਓ ਵਿਕ ਗਏ ਤੇ 4000 ਦਾ ਇੱਕ ਮਰਲਾ ਜ਼ਿਮੀਂਦਾਰ ਦਾ ਲਸਣ ਦਾ ਹੁੰਦਾ। 100 ਰੁਪਈਆ ਤਾਂ ਨਾਰਮਲ ਰੇਟ ਹੈ ਜੀ, ਜਿਹੜਾ ਜਮਾਂ ਘੱਟ ਤੋਂ ਘੱਟ। ਤੇ ਤੁਸੀਂ ਵੇਖ ਲਓ ਵੀ ਮਰਲੇ ਚੋਂ 4000 ਦੀ ਭਲਾ ਜੇ ਫੀਮ ਵੇਚ ਲਈਏ ਨਾ ਤੇ ਉਹ ਵੀ ਨਹੀਂ ਨਿਕਲਦੀ। ਇਹ ਆਪਦੀ ਸੁੱਕੀ ਖੇਤੀ ਹੈ, ਕੋਈ ਇਹਦੇ ਤੇ ਬਾਹਲਾ ਖਰਚਾ ਨਹੀਂ, ਕੇਰਾਂ ਬੀ ਹੈ ਤੇ ਲਵਾਈ ਹੈ। ਉਦੋਂ ਬਾਅਦ ਇਹਦੇ ਤੇ ਲਾਉਣ ਸਾਰ ਪਰਾਲੀ ਪੈ ਜਾਣੀ ਹੈ ਜੀ। ਜਿੱਦੇ ਪੱਟਣੀ ਹੈ ਉਦਣ ਹੀ ਚੱਕਣੀ ਹੈ ਬਸ, ਵਿੱਚੋਂ ਹੋਰ ਇਹਨੂੰ ਕੁਛ ਵੀ ਨਹੀਂ ਕਰਨਾ ਜੀ। ਨਾ ਇਹਨੂੰ ਕੋਈ ਅਸੀਂ ਯੂਰੀਆ ਪਾਈ ਹੈ, ਨਾ ਇਹਨੂੰ ਕੋਈ ਡਾਈ ਪਾਈ ਹੈ। ਇਹਦੇ 'ਚ ਰੂੜੀ ਸਿੱਟ ਦਿਆਂਗੇ। ਮੰਨ ਲਓ ਤੁਸੀਂ ਖੇਤ ਦੇਖੀ ਹੈ, 5-7 ਟਰਾਲੀਆਂ ਕਿੱਲੇ 'ਚ ਚੰਗਾ ਗੋਬਰ, ਮੰਨ ਲਓ ਵਧੀਆ ਰੂੜੀ ਦੀ ਰੇਹ ਜਿਹੜੀ ਅਸੀਂ ਆਪਦੀ ਪਸ਼ੂਆਂ ਤੋਂ ਮੰਨ ਲਓ 10 ਡੰਗਰ ਹੈ, ਰੂੜੀ ਅਸੀਂ ਤਿਆਰ ਕਰੀ ਜਾਂਦੇ, ਪਾ ਲੈਂਦੇ ਹਾਂ ਜੀ। ਸਭ ਤੋਂ ਸੌਖਾ ਤਰੀਕਾ lehsun kheti ਹੈ ਜੀ। ਹੋਰ ਤੱਕ ਮੰਨ ਲਓ ਆਪਾਂ ਆਖ ਦਿੰਦੇ ਹਾਂ ਘਾਹ ਹੋ ਗਿਆ, ਘਾਹ ਮਾਰਨਾ, ਇਹਦੇ 'ਚ ਕੁਛ ਵੀ ਨਹੀਂ ਕੀਤਾ ਜੀ। ਇੱਕ ਬੀ ਲਾਤਾ ਤੇ ਪਾਣੀ ਲਾਈ ਗਏ ਖਾਲੀਆਂ 'ਚ, ਤੇ ਆ ਪੱਟਣ ਵੇਲੇ ਆ ਇੱਕ ਦਿਨ 'ਚ 2 ਦਿਨਾਂ 'ਚ ਅਸੀਂ ਪੱਟ ਲਈ ਹੈ ਜੀ। ਤੇ ਰੁਪਈਆ ਬਾਹਲੇ ਤੋਂ ਬਾਹਲਾ ਕਨਾਲ ਥਾਂ ਲੱਖ ਰੁਪਈਆ ਦੇਊਗਾ ਜੀ।
ਆਹ ਕਨਾਲ ਥਾਂ ਦੇ ਵਿੱਚ ਲੱਗੀ ਹੋਈ 10 ਕੁਆਂਟਲ ਦੀ ਪੈਦਾਵਾਰ ਤੁਸੀਂ ਵੇਖ ਸਕਦੇ ਹੋ ਲਸਣ ਦੀ, ਜਿਹੜੀ ਕਿ ਹੁਣ ਸੁੱਕ ਰਹੀ ਹੈ। ਤੇ ਤੁਹਾਨੂੰ ਗੱਲ ਅਸੀਂ ਦੱਸ ਰਹੇ ਸੀਗੇ ਵੀ ਤੁਸੀਂ ਵਧੀਆ ਬਿਨਾਂ ਕਿਸੇ ਸ਼ੱਕ ਲਸਣ ਤੋਂ ਕਮਾਈ ਬਹੁਤ ਵਧੀਆ ਕੀਤੀ ਜਾ ਸਕਦੀ ਹੈ। ਬਾਈ ਪਾਸੋਂ ਆਉਣ ਵਾਲੇ ਸਮੇਂ ਜਦੋਂ ਆਪਾਂ ਲਸਣ ਬੀਜਾਂਗੇ ਤਾਂ ਬੀਜ ਬਾਈ ਕੋਲੇ ਵਾਧੂ ਹੋਊਗਾ, ਤੁਸੀਂ ਲੈ ਸਕਦੇ ਹੋ। ਤਾਂ ਇੱਕ ਨਾ ਕਹਿ ਦਿੰਦੇ ਆ ਵੀ ਇਹਨੂੰ ਹਨੇਰੇ 'ਚ ਰੱਖੋ ਜੀ, ਲਸਣ ਫਿਰ ਖਰਾਬ ਨਹੀਂ ਹੁੰਦਾਗਾ, ਤੇ ਮਤਲਬ ਇਸ ਤਰੀਕੇ ਦੇ ਨਾਲ ਕੋਈ ਹੈ ਹਨੇਰੇ ਚਾਨਣ ਦੀ ਗੱਲ?
ਨਹੀਂ ਨਹੀਂ ਜੀ, ਇਹ ਤਾਂ ਊਂ ਗੱਲਾਂ ਬਣਾਈਆਂ ਜੀ, ਕੋਈ ਹਨੇਰਾ। ਹੁਣ ਜਿਹੜੇ ਮੰਨ ਲਓ ਅਸੀਂ ਤਾਂ ਐਤਕੀ ਤਾਂ ਕਨਾਲ ਹੀ ਅਗਾਂਹ ਨੂੰ ਕਿੱਲਾ ਕਰ ਰਹੇ ਹਾਂ, ਤੇ ਮੰਨ ਲਓ ਇਹਨੂੰ ਕਿੱਥੇ ਕਿੱਥੇ ਜਿਹੜੇ ਹੁਣ ਇੱਕ ਮੁੰਡਾ ਮੈਂ ਮੇਰੇ ਬੇਟੇ ਨਾਲ ਜੁੜਿਆ ਜੀ ਗਰੁੱਪ 'ਚ ਪਿੰਡ ਰੋਡੇ ਦਾ, ਉਹਦੇ ਕੋਲੇ ਇਸ ਟਾਈਮ 25 ਕਿੱਲਿਆਂ ਦੀ ਲਸਣ ਦੀ ਖੇਤੀ ਹੈ ਤੇ ਉਹ ਮੰਡੀ 'ਚ ਚਿਣੀ ਜਾਂਦਾ ਜੀ। ਉਹਦਾ ਫਿਰ ਹਨੇਰੇ ਤੋਂ ਬਚਾਉਣ ਵਾਲਾ ਪਤਾ ਨਹੀਂ ਕੀ ਕੁਛ ਕਰੂਗਾ ਵਿਚਾਰਾ। ਉਹ ਆਂਹਦਾ ਮੈਂ ਚਿਣੀ ਜਾਂਦਾ, ਗੰਢੀਆਂ ਅੰਦਰ ਕਰੀ ਜਾਂਦਾ, ਭੂਕਾਂ ਬਾਹਰ ਹੈ ਜੀ, ਤੇ ਉੱਪਰ ਪਰਾਲੀ ਲਾ ਦੇਣੀ ਬਸ। 25 ਕਿੱਲਿਆਂ ਦੀ ਲਸਣ ਆ ਜਿਹੜੀ ਜਾਣੀ ਉਹਨੇ ਸਟੋਰ ਕਰ ਲਈ ਹੈ, ਗਾਂਹ ਬੀਆਂ 'ਚ ਕੱਢਣੀ ਉਹ ਬੰਦੇ ਨੇ।
ਜਿਹੜੀਆਂ ਗੰਢੀਆਂ ਉਹ ਅੰਦਰ, ਭੂਕਾਂ ਬਾਹਰ, ਇਸ ਤਰੀਕੇ ਦੇ ਨਾਲ ਤੁਸੀਂ ਗੋਲ ਘੇਰੇ ਦੇ ਵਿੱਚ ਚਿਣ ਕੇ ਜਿਹੜਾ ਹੈਗਾ ਉਹ ਲਸਣ ਰੱਖ ਸਕਦੇ ਹੋ। ਫਿਰ ਇਹਨੂੰ ਕਿਸੇ ਚੀਜ਼ ਨਾਲ ਢੱਕਣਾ ਵੀ ਹੁੰਦਾ ਕਿ ਨਹੀਂ ਜੀ?
ਨਹੀਂ ਨਹੀਂ, ਕੋਈ ਲੋੜ ਨਹੀਂ ਜੀ। ਜੇ ਮੰਨ ਲਓ ਬਾਹਰ ਆ, ਜਿਵੇਂ ਹੁਣ ਅਸੀਂ ਇੱਥੇ ਰੋਡ 'ਚ ਰਾਉਂਡ 'ਚ ਚਿਣ ਦਈਏ, ਇੱਥੇ ਬਸ ਇਹਨੂੰ ਚਿਣ ਕੇ ਬਾਹਲਾ ਜ਼ੋਰ ਹੈ ਤੇ ਪਰਾਲੀ ਪਾ ਦਿਓ ਜੀ, ਜਿਹਦੇ ਨਾਲ ਛਾਂ ਰਵੇ ਇਹਨੂੰ, ਕੋਈ ਧੁੱਪ ਨਾ, ਧੁੱਪ ਦਾ ਥੋੜ੍ਹਾ ਜਿਹਾ ਨੁਕਸਾਨ ਕਰਦੀ ਹੈ ਜੀ। ਧੁੱਪ ਨਾਲ ਇਹਦੀ ਗੰਢੀ ਹੈ ਜਾਣੀ ਸੁੰਗੜ ਜਾਂਦੀ, ਹੋਰ ਕੋਈ ਚੱਕਰ ਨਹੀਂ ਹੈ।
ਇਹ ਥੱਲੇ ਕੁਛ ਵਿਛਾਉਣਾ ਜੀ ਵੀ ਕੋਈ ਨਮੀ ਨਾ ਚੜ੍ਹੇ ਜਾਂ ਕੋਈ ਇਹੋ ਜਿਹੀ ਵੀ ਗੱਲ ਹੁੰਦੀ ਹੈ?
ਨਹੀਂ ਨਹੀਂ, ਕੋਈ ਤਕਰੀਬਨ ਹੁਣ ਸਲਾਬ ਤਾਂ ਆਪਣੇ ਹੈ ਨਹੀਂ ਜੀ, ਫਰਸ਼ਾਂ ਦੇ ਆਮ ਹੀ ਪੰਨੇ ਪੁੰਨੇ ਪਾਏ ਹੁੰਦੇ ਲੋਕਾਂ ਦੇ। ਅਸੀਂ ਤਾਂ ਹੀ ਇਹਨੂੰ ਬਸ ਇੱਟਾਂ ਦੀ ਫਰਸ਼ ਲੱਗੀ ਆ ਜੀ, ਉਹਦੇ ਉੱਤੇ ਬਸ ਗੋਲ ਘੇਰੇ ਨਾਲ ਇਹਨੂੰ ਚਿਣੀ ਜਾਵਾਂਗੇ ਤਾਂ ਉੱਪਰ ਲੈ ਜਾਵਾਂਗੇ ਜੀ। ਕਮਰੇ ਦਾ ਬਾਹਰ ਆ ਭੇੜ ਦੇਣਾ, ਕੋਈ ਬਲਬ ਨਹੀਂ ਛੱਡਣਾ, ਲਾਈਟ ਨਹੀਂ ਛੱਡਣੀ। ਜਦੋਂ ਆ ਸੇਲ ਹੋਣ ਦਾ ਟਾਈਮ ਮੰਨ ਲਓ 20 ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਮੰਨ ਲਓ ਇਹਦੀ ਰੇਟ ਦੀ ਤੇਜ਼ੀ ਆ ਜਾਂਦੀ ਹੈ ਜੀ, ਉਦੋਂ ਵੇਚ ਦਿਆਂਗੇ।
ਜੀ। ਤਾਂ ਜੇ ਜਿਹੜੇ ਤਰੀਕੇ ਨਾਲ ਤੁਸੀਂ ਕਹਿੰਦੇ ਹੋ ਵੀ ਭੂਕਾਂ ਅੰਦਰ ਤੇ ਭੂਕਾਂ ਬਾਹਰ ਤੇ ਗੰਢੀਆਂ ਅੰਦਰ, ਐਂ ਕਰਕੇ ਸਾਂਭਦੇ, ਕਿੰਨਾ ਕੁ ਸਮਾਂ ਤੱਕ ਕਹਿੰਦੇ ਹੋ ਵੀ ਤੁਸੀਂ ਸਮਝਦੇ ਹੋ ਵੀ ਲਸਣ ਖਰਾਬ ਨਹੀਂ ਹੁੰਦਾ?
ਇਹ ਮੰਨ ਲਓ 6 ਮਹੀਨੇ ਤਾਂ ਵਧੀਆ ਪਈ ਰਹਿਣੀ ਹੈ ਜੀ, ਤੇ ਪਰ ਉਹ ਦੱਸਣ ਤੇ ਮੰਨ ਲਓ ਬਾਈ ਦੇ ਦੱਸਣ ਦੇ ਮੁਤਾਬਕ ਆ, ਜਿਹੜਾ ਬਾਈ 25-30 ਕਿੱਲੇ ਲਾਉਂਦਾ ਉਹ ਆਂਹਦਾ ਭਲਾ ਇਹ ਯਾਰ 2 ਸਾਲ ਪਈ ਰਵੇ, ਖਰਾਬ ਹੁੰਦੀ ਨਹੀਂ ਆਂਹਦਾ। ਗੰਢਾ ਹਜੇ ਖਰਾਬ ਹੋ ਜਾਂਦਾ ਮੰਨ ਲਓ ਆਪਾਂ ਤੋਂ, ਤੇ ਇਹਨੂੰ ਕੀ ਚੀਜ਼ ਨੇ ਤੇ ਕੁਛ ਨਹੀਂ ਹੁੰਦਾ ਜੀ ਇਹਨੂੰ।
ਜੀ। ਤੁਹਾਡੇ ਕੋਲੇ ਇਸ ਵੇਲੇ 10 ਕੁਆਂਟਲ ਹੈਗਾ ਲਾਲ ਲਸਣ ਦਾ ਬੀਜ?
ਹਾਂਜੀ ਹਾਂਜੀ, ਦਾ ਲਾਲ ਦਾ ਉਹ ਥੋੜ੍ਹਾ ਜਿਹਾ ਪਰੇ ਕੁਆਂਟਲ ਡੇਢ ਕੁਆਂਟਲ ਆ ਜੀ, ਉਹ ਚਿੱਟਾ ਉਹਦਾ ਵਿਕੀ ਜਾਂਦਾ ਜੀ ਡੇਲੀ, ਮੰਨ ਲਓ 5 ਕਿੱਲੋ 10 ਕਿੱਲੋ, ਕਈ ਵਾਰੀ 20 ਕਿੱਲੋ ਵੀ ਵਿਕ ਜਾਂਦਾ ਦਿਹਾੜੀ ਦਾ ਜੀ। ਉਹ ਜਿਵੇਂ ਜਿਵੇਂ ਅਸੀਂ ਰੇਹੜੀ ਨਾਲ ਸਬਜ਼ੀ ਵੇਚਦੇ ਫਿਰਦੇ ਹਾਂ, ਅਸੀਂ ਰੋਜ਼ 5-7 ਕਿੱਲੋ 10 ਕਿੱਲੋ ਤੋੜ ਕੇ ਲੈ ਜਾਂਦੇ ਜੀ, ਵਿਕ ਜਾਂਦੀ ਪਿੰਡ 'ਚ।
ਤਾਂ ਕਿਸਾਨ ਭਰਾਵੋ, ਇਹ ਗੱਲ ਤੁਹਾਡੇ ਤਾਈਂ ਪਹੁੰਚਾ ਰਹੇ ਸੀ ਵੀ ਲਸਣ ਦੀ ਪਟਾਈ ਹੈ ਲਗਭਗ ਕਰ ਲਈ ਹੈ ਤੇ ਹੁਣ ਸੁਕਾ ਕੇ ਸਾਂਭਣ ਦਾ ਵੇਲਾ ਆ ਗਿਆ। ਤੇ ਸਾਂਭਣਾ ਕਿਵੇਂ ਹੈ ਲਸਣ ਨੂੰ ਵੀ ਖਰਾਬ ਨਾ ਹੋਵੇ, ਤਾਂ ਇਸ ਤਰੀਕੇ ਨਾਲ ਸਾਂਭ ਸਕਦੇ ਹੋ। ਕਈ ਵਾਰੀ ਕੋਈ ਖਾਣ ਵਾਸਤੇ ਲਸਣ ਲੈ ਲੈਂਦਾ, ਜਿਵੇਂ ਤੁਸੀਂ ਕਹਿੰਦੇ ਹੋ ਵੀ ਚਿੱਟਾ ਲਸਣ ਹੁਣ ਵਿਕਦਾ ਹੀ ਹੈ, ਤਾਂ ਘਰੇ ਵੀ ਜੇ ਕਿਸੇ ਨੇ ਸੰਭਾਲਣਾ ਹੋਵੇ ਤਾਂ ਕਿਵੇਂ ਸੰਭਾਲ ਕਰੇ ਜੀ?
ਉਹ ਆਮ ਤਾਂ ਜੀ ਕਈ ਬੁੜੀਆਂ ਤਾਂ ਆਖ ਦਿੰਦੀਆਂ ਵੀ ਅਸੀਂ ਭੂਕਾ ਡੁੰਗ ਕੇ ਤੇ ਇਹਨੂੰ ਤੌੜੇ 'ਚ ਰੱਖਤਾ ਵੀ ਹਨੇਰੇ 'ਚ, ਉਹ ਹਨੇਰੇ ਨੂਰੇ ਦੀ ਤਾਂ ਐਵੇਂ ਗੱਲਾਂ ਬਣੀਆਂ ਜੀ। ਸਾਡੇ ਤਾਂ ਅਸੀਂ ਤਾਂ ਆਮ ਊਂ ਹੀ ਰੱਖੀ ਰੱਖਦੇ ਹਾਂ ਜੀ। ਉੱਥੋਂ ਹੀ ਆਹ ਜਾਲੀ ਵਾਲੇ ਗੱਟੇ ਆ, ਉਹ ਵੇਖੋ ਪਏ ਆ ਜੀ 15-20, ਹੁਣ ਗਾਂਹ ਗੰਢੇ ਵੀ ਭਰਨੇ ਆ। ਜੇ ਕੋਈ ਉਹ ਲਸਣ ਹੋਊਗੀ ਡੁੰਗ ਕੇ ਭੂਕ ਵਾਲੀ ਲਾਹ ਕੇ ਉਹਨੂੰ ਲਸਣ ਡੁੰਗੀ ਵੀ ਗੱਟਿਆਂ 'ਚ ਪਾ ਲਾਂਗੇ, ਉਹਦੇ 'ਚ ਰੋਜ਼ 10 ਕਿੱਲੋ 20 ਕਿੱਲੋ ਕੱਢੀ ਚੱਲਾਂਗੇ, ਵੇਚੀ ਚੱਲਾਂਗੇ। ਨਹੀਂ, ਅਸੀਂ ਤਾਂ ਨਹੀਂ ਅੱਜ ਤਾਈਂ ਖਰਾਬ ਹੋਇਆ ਵੇਖਿਆ ਜੀ। ਅੱਗੇ ਤਾਂ ਅਸੀਂ ਆਹ ਪਿਛਲੇ ਸਾਲ ਤੂੜੀ ਤੇ ਹੀ ਸਿੱਟ ਤੇ ਬੰਨ੍ਹ ਕੇ ਗੱਟੇ ਉਵੇਂ ਬਾਬੀਆਂ ਵੇਲੇ ਲਾਹੀ ਤੇ ਸਾਡੇ ਤਾਂ ਇੱਕ ਗੰਢੀ ਵੀ ਨਹੀਂ ਛੱਡੀ, 600 ਨੂੰ ਕਿੱਲੋ ਹੋ ਗਈ ਸੀ ਜੀ। ਤੇ ਜਿਹੜੀਆਂ ਗੰਢੀਆਂ ਭੋਰਾ ਭੋਰਾ ਜਿਹੜੀ ਆ ਅਸੀਂ ਰੂੜੀ ਤੇ ਸਿੱਟੀ, ਸਾਡੇ ਤੋਂ ਉਹ ਵੀ ਵਿਕ ਗਈ ਘਰੋਂ ਜੀ।
ਤਾਂ ਇਸ ਤਰੀਕੇ ਦੇ ਨਾਲ ਲਸਣ ਵਿੱਚ ਕਮਾਈ ਵੀ ਸੋਹਣੀ ਹੈ ਤੇ ਹੁਣ ਲਸਣ ਨੂੰ ਸੰਭਾਲ ਕੇ ਰੱਖਣ ਦੀ ਰੁੱਤ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੇ ਬੀਜਣਾ ਹੈ, ਚੰਗਾ ਬੀਜ ਬੀਜਣਾ ਹੈ ਤੇ ਤੁਸੀਂ ਚਾਹੁੰਦੇ ਹੋ ਵੀ ਸਾਡੀ ਇੱਕ ਲਸਣ ਦੀ ਗੰਢੀ ਦੀ ਕਲੀ ਵੀ ਖਰਾਬ ਨਾ ਹੋਵੇ, ਤਾਂ ਇਸ ਤਰੀਕੇ ਦੇ ਨਾਲ ਸੰਭਾਲ ਲਓ। ਤੁਹਾਡਾ ਲਸਣ ਹੈ ਜਿਹੜਾ ਉਹ 2 ਸਾਲ ਛੱਡੋ, ਕਈ ਸਾਲ ਖਰਾਬ ਨਹੀਂ ਹੁੰਦਾ।
ਨਹੀਂ, ਨਹੀਂ।
ਤਾਂ ਤੁਸੀਂ ਇਹ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ ਚੈਨਲ ਦਾ ਤੇ ਹੋਰ ਬਾਈ ਜਿਹੜਿਆਂ ਤੱਕ ਸਾਡੀ ਤੁਸੀਂ ਗੱਲ ਪਹੁੰਚਾਈ ਹੈ ਜੀ। ਸਾਡੇ ਨੂੰ ਤਾਂ ਜੀ ਖੁੱਲ੍ਹੇ ਦਰਵਾਜ਼ੇ ਆ, ਕੋਈ ਵੀ ਕਿਸੇ ਟਾਈਮ ਅਸੀਂ ਫੋਨ ਨੰਬਰ ਦੇਤਾ, ਸਾਨੂੰ ਇਹ ਨਹੀਂ ਵੀ ਅਸੀਂ ਕਿਸੇ ਨੂੰ ਦੱਸਾਂਗੇ ਯਾਰ ਉਹ ਆਪਦੀ ਉਪਜਾਊ ਕਰੂ, ਸਾਨੂੰ ਕੋਈ ਨਹੀਂ। ਸਾਡੇ ਨਾਲ ਤਾਂ ਜਿੰਨੇ ਭਰਾ ਜੁੜਨਗੇ ਸਾਡਾ ਫਾਇਦਾ ਹੀ ਫਾਇਦਾ ਜੀ ਇਸ ਚੀਜ਼ ਦਾ।
ਬਾਈ ਜੀ ਹੋਰਾਂ ਦਾ ਨੰਬਰ ਸਕਰੀਨ ਤੇ ਆ ਗਿਆ, ਤੁਸੀਂ ਨੋਟ ਕਰ ਲਿਆ ਹੋਣਾ, ਸਕਰੀਨਸ਼ਾਟ ਲੈ ਲਓ। ਲਸਣ ਸੰਬੰਧੀ, ਗੰਢਿਆਂ ਸੰਬੰਧੀ, ਗੰਢਿਆਂ ਦੇ ਕਣ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੋਵੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਬੀਜ ਖਰੀਦਣਾ ਹੋਵੇ ਤਾਂ ਨੋਟ ਕਰਕੇ ਰੱਖ ਲਓ ਨੰਬਰ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਕੰਮ ਆਊਗਾ। ਤੇ ਤੁਸੀਂ ਸਾਂਭਣਾ ਕਿਵੇਂ ਲਸਣ ਨੂੰ ਉਹ ਤੁਸੀਂ ਸਿੱਖ ਚੁੱਕੇ ਹੋ। ਤੇ ਲਾਲ ਲਸਣ ਦੀ ਜੇਕਰ ਇਸ ਕਿਸਮ ਦੀ ਲਸਣ ਆਉਣ ਵਾਲੇ ਸਮੇਂ ਦੇ ਵਿੱਚ ਬੀਜਣ ਦਾ ਇਰਾਦਾ ਹੈ, ਚੰਗੀ ਕਮਾਈ ਕਰਨ ਦਾ ਇਰਾਦਾ ਲਸਣ ਦੇ ਵਿੱਚੋਂ, ਤਾਂ ਤੁਸੀਂ ਨੰਬਰ ਨੋਟ ਕਰਕੇ ਰੱਖ ਸਕਦੇ ਹੋ। ਚੈਨਲ Punjab Aala podcast ਤੋਂ ਤੁਹਾਨੂੰ ਇਹ ਜਾਣਕਾਰੀਆਂ ਕਿਵੇਂ ਲੱਗੀਆਂ, ਆਪਣੀ ਪ੍ਰਤੀਕਿਰਿਆ ਸਾਡੇ ਤੱਕ ਜ਼ਰੂਰ ਪਹੁੰਚਾਇਓ ਤੇ ਵੀਡੀਓ ਨੂੰ ਅੱਗੇ ਹੋਰਨਾਂ ਕਿਸਾਨ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰਿਓ।